ਦੱਸ ਦਈਏ, ਪੰਜਾਬ ਅਤੇ ਹਰਿਆਣਾ highcourt ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ। ਚੰਡੀਗੜ੍ਹ ਪ੍ਰਸ਼ਾਸਨ ਨੂੰ highcourt ਨੇ ਹੁਕਮ ਜਾਰੀ ਕੀਤੇ ਨੇ ਕਿ 23 ਜਨਵਰੀ ਨੂੰ ਆਪਣਾ ਜਵਾਬ ਦਾਖਲ ਕਰੋ ਕਿ ਉਹ ਚੋਣ ਕਿਸ ਦਿਨ ਕਰਵਾਉਣਗੇ। ਤਾਂ highcourt ਨੇ, ਕਿਉਂਕਿ ਜਦੋਂ 18 ਤਰੀਕ ਨੂੰ ਚੋਣਾਂ ਮੁਲਤਵੀ ਹੋ ਜਾਂਦੀਆਂ ਨੇ ਤਾਂ 6 ਫਰਵਰੀ ਦਾ ਸਮਾਂ ਦਿੱਤਾ ਗਿਆ ਸੀ, ਪਰ highcourt ਨੇ ਕਿਹਾ ਕਿ 6 ਫਰਵਰੀ ਬਹੁਤ ਦੂਰ ਹੈ। ਤਾਂ ਉਸ ਤੋਂ ਬਾਅਦ ਹੁਣ ਕੋਰਟ ਨੇ 23 ਜਨਵਰੀ ਦਾ ਸਮਾਂ ਦਿੱਤਾ ਹੈ ਕਿ 23 ਜਨਵਰੀ ਨੂੰ ਆ ਕੇ ਦੱਸੋ ਕਿ ਇਹ ਚੋਣਾਂ ਕਦੋਂ ਹੋਣਗੀਆਂ। ਆਮ ਆਦਮੀ ਪਾਰਟੀ ਦੇ ਕੌਂਸਲਰ ਦੀ ਪਟੀਸ਼ਨ ਤੇ highcourt ਦੇ ਵਿੱਚ ਸੁਣਵਾਈ ਹੋਈ ਹੈ। ਚੰਡੀਗੜ੍ਹ ਮੇਅਰ ਚੋਣਾਂ 18 ਜਨਵਰੀ ਨੂੰ ਹੋਣੀਆਂ ਸੀ, ਪਰ ਉਹਨਾਂ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ, ਜਿਸ ਦੇ ਵਿਰੋਧ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਪ੍ਰਦਰਸ਼ਨ ਵੀ ਕੀਤਾ ਸੀ। ਤੇ ਹੁਣ ਦੂਜੀ ਪਟੀਸ਼ਨ ਦੇ ਉੱਤੇ ਸੁਣਵਾਈ ਹੋਈ ਹੈ। ਇਸ ਬਾਬਤ ਵਕੀਲ ਨੇ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਵਿੱਚ ਉਹਨਾਂ ਨੇ ਜਿਹੜਾ ਪੋਸਟਪੋਨ ਅੱਜ ਜਿਹੜੀ ਦੂਸਰੀ ਪਟੀਸ਼ਨ ਫਾਈਲ ਕੀਤੀ ਗਈ, ਉਹਦੇ ਵਿੱਚ ਜਿਹੜਾ second order prescribed authority cum deputy commissioner ਨੇ ਕੀਤਾ ਸੀ ਕਿ ਇਹ ਪੋਲ ਜਿਹੜੇ ਹੈ ਉਹ 6 ਫਰਵਰੀ ਨੂੰ ਐਡਜਰਨ ਕੀਤੇ ਜਾਂਦੇ ਹਨ, ਉਹਨਾਂ ਨੂੰ ਚੈਲੰਜ ਕੀਤਾ ਗਿਆ ਸੀ। ਜਿਹੜੀ ਮੈਕਸਿਮਮ ਆਰਗੂਮੈਂਟ ਪਟੀਸ਼ਨਰ ਸਾਈਡ ਦੀ ਰਹੀ, ਉਹ ਇਸ ਤੇ ਰਹੀ ਕਿ ਡਿਪਟੀ ਕਮਿਸ਼ਨਰ ਪ੍ਰਿਸਕ੍ਰਾਈਬਡ ਅਥਾਰਟੀ ਕੋਲ ਕੋਈ ਪਾਵਰ ਨਹੀਂ ਸੀ ਕਿ ਇਹਨੂੰ ਦੁਬਾਰਾ ਤੋਂ ਇਸ਼ੂ ਕਰਦੇ। ਇੱਕ ਵਾਰੀ ਉਹਨੇ ਇਸ਼ੂ ਕਰਤਿਆ ਤਾਂ ਉਸ ਤੋਂ ਬਾਅਦ ਉਹਦੀ ਕੋਈ ਜੁਰਿਸਡਿਕਸ਼ਨ ਨਹੀਂ ਬਣਦੀ। ਉਸ ਦੇ ਉੱਪਰ ਮੇਰੇ ਖਿਆਲ ਦੇ ਵਿੱਚ ਕੋਰਟ ਵਾਸ ਨਾਟ ਕਨਵਿੰਸਡ, ਕਿਉਂਕਿ ਪ੍ਰੋਵੀਜ਼ਨ ਜਿਹੜੀਆਂ ਪੜੀਆਂ ਗਈਆਂ ਕੋਰਟ ਚ ਮਿਊਨਿਸਪਲ ਕਾਰਪੋਰੇਸ਼ਨ ਐਕਟ ਦੀਆਂ, ਉਹ ਸਾਰੀ ਪਾਵਰ ਫਰਸਟ ਮੀਟਿੰਗ ਹੋਲਡ ਕਰਨ ਦੀ ਪ੍ਰਿਸਕ੍ਰਾਈਬਡ ਅਥਾਰਟੀ ਤੇ ਹੈ। ਦੂਸਰੀ ਸਾਈਡ ਦੀ ਆਰਗੂਮੈਂਟ ਇਹ ਸੀ ਕਿ ਮੀਟਿੰਗ ਦੀ ਵਿੱਚ ਹੋਈ ਜਾਂ ਨਹੀਂ ਹੋਈ, ਇਹ ਹਾਊਸ ਨੇ ਡਿਸਾਈਡ ਕਰਨਾ ਹੈ। ਜਦ ਇਹ ਕੁਐਸਚਨ ਆਇਆ ਤਾਂ ਜਦ ਕਿ ਪਹਿਲੀ ਜਦ ਨੋਟੀਫਿਕੇਸ਼ਨ ਹੋਈ ਸੀ, ਕਿਆ ਹਾਊਸ ਨੇ ਇਹ ਡਿਸਾਈਡ ਕੀਤਾ ਸੀ? Then ਬੋਥ ਦੀ ਪਾਰਟੀਆਂ ਨੇ ਕਿਹਾ ਕਿ ਨਹੀਂ, ਹਾਊਸ ਦੀ ਕੋਈ ਜੁਰਿਸਡਿਕਸ਼ਨ ਨਹੀਂ ਸੀ, ਉਹ ਤਾਂ ਪ੍ਰਿਸਕ੍ਰਾਈਬਡ ਅਥਾਰਟੀ ਤੇ ਸੀ। ਸੈਕੰਡ ਕੁਐਸਚਨ ਇਹ ਆਇਆ ਕਿ ਕਿਆ ਪ੍ਰਿਸਕ੍ਰਾਈਬਡ ਅਥਾਰਟੀ ਦੇ ਕੋਲ ਸਫੀਸ਼ੀਐਂਟ ਮਟੀਰੀਅਲ ਸੀ? ਉਹ ਆਰਡਰ ਦੇ ਵਿੱਚ ਲਿਖਿਆ ਹੋਇਆ ਸੀ ਕਿ ਪ੍ਰੀਜ਼ਾਈਡਿੰਗ ਆਫੀਸਰ ਇੱਕ ਤਾਂ ਬਿਮਾਰ ਹੋ ਗਏ ਸੀ ਤੇ ਦੂਸਰਾ ਲਾਅ ਐਂਡ ਆਰਡਰ ਸਿਚੁਏਸ਼ਨ ਵੀ ਚੰਡੀਗੜ੍ਹ ਦੀ ਖਰਾਬ ਹੋਈ ਹੈ। ਲਾਅ ਐਂਡ ਆਰਡਰ the situation ਤੇ ਜੱਜਸ ਨੇ ਕੁਝ ਕੁਐਸਚਨ ਪੁੱਛੇ, ਜਿਸ ਦੇ ਉੱਪਰ ਅਸੀਂ ਜਵਾਬ ਦਿੱਤਾ ਕਿ it is not the law and order as such of the public। ਇਹ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੀ ਜਿਹੜੀ 16 ਤਰੀਕ ਨੂੰ ਕਨਫਲਿਕਟ ਹੋਈ ਹੈ ਤੇ 18 ਦੇ ਵਿੱਚ ਉਹਨਾਂ ਦੀ ਜਿਹੜੀ ਬਹੁਤ Presence ਰਹੀ ਹੈ, ਉਹਦਾ ਕੋਗਨੀਜੈਂਸ ਪੁਲਿਸ ਨੇ ਬੜਾ ਸੀਰੀਅਸਲੀ ਲਿੱਤਾ ਹੈ ਕਿ ਇਸ ਤਰ੍ਹਾਂ ਦੀ ਦੋ ਸਟੇਟ ਪੁਲਿਸ ਦੇ ਵਿੱਚ ਆਪਸ ਕਨਫਲਿਕਟ ਅਵੋਇਡ ਕਰਨੀ ਚਾਹੀਦੀ ਹੈ। ਉਹਦੇ ਉੱਪਰ ਸਟੈਪਸ ਲਿੱਤੇ ਜਾ ਰਹੇ ਹੈ, ਉਹਦੀ ਅਸ਼ੋਰੈਂਸ ਲਿੱਤੀ ਜਾ ਰਹੀ ਹੈ ਔਰ ਆਲਰੇਡੀ ਮੈਟਰ ਅਥਾਰਟੀਜ਼ ਦੇ ਅੰਡਰ ਕੰਸੀਡਰੇਸ਼ਨ ਹੈ। ਜਿਹੜੀ ਡੇਟ ਫਿਕਸ ਕਰਨ ਦਾ ਮਾਮਲਾ ਸੀ 6 ਫਰਵਰੀ 'ਚ, ਅਸੀਂ ਕੋਰਟ ਨੂੰ ਦੱਸਿਆ ਕਿ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਦੀ ਅਥਾਰਟੀਜ਼ ਨੇ ਜਿਹੜੀ ਡੀਜੀਪੀ ਤੋਂ ਇਨਪੁਟ ਲਿੱਤੀ ਹੈ, 22 ਤਰੀਕ ਅਯੋਧਿਆ ਦੇ ਕਰਕੇ ਔਰ 26 ਤਰੀਕ ਰਿਪਬਲਿਕ ਡੇ ਕਰਕੇ, ਇਨ ਐਨੀ ਕੇਸ 26 ਤੋਂ ਤਾਂ ਪਹਿਲਾਂ ਪੋਸੀਬਲ ਇਲੈਕਸ਼ਨ ਹੈ ਨਹੀਂ। ਕੋਰਟ ਦਾ ਵਿਊ ਇਹ ਸੀ ਕਿ ਅਗਰ ਇਹੀ ਗ੍ਰੀਵੈਂਸ ਹੈ ਕਿ 6 ਤਰੀਕ ਰੱਖ ਦਿੱਤੀ ਗਈ ਹੈ, ਤਾਂ ਅਗਰ ਇਹਨੂੰ ਕੰਸੀਡਰ ਕੀਤਾ ਜਾ ਸਕਦਾ 6 ਤੋਂ ਪਹਿਲਾਂ ਦਾ, ਉਹ ਵੀ ਇਨਸਟਰਕਸ਼ਨਸ ਓਰਲੀ ਕਿਹਾ ਹੈ, ਆਰਡਰ 'ਚ ਨਹੀਂ ਆਇਆ। ਜਿਹੜਾ ਆਰਡਰ ਆਇਆ ਉਹ ਨਾਰਮਲੀ ਆਰਡਰ ਹੋਇਆ ਕਿ ਨੋਟਿਸ ਆਫ ਮੋਸ਼ਨ, ਜਿਹਦੇ ਵਿੱਚ ਅਸੀਂ ਜਵਾਬ ਦਵਾਂਗੇ, ਜਿਹੜੀ ਪਿਛਲੀ ਪਟੀਸ਼ਨ ਪਈ ਹੈ ਉਹਦੇ ਨਾਲ ਪਟੀਸ਼ਨ ਲਗਾ ਦਿੱਤੀ ਗਈ ਹੈ।
ਚੇਤਨ ਸਰ, ਜਿਹੜਾ ਸੁਪਰੀਮ ਕੋਰਟ ਵਾਲੀ ਗੱਲ ਆਈ ਹੈ ਸਾਹਮਣੇ, ਨੋਮੀਨੇਟਡ ਕਾਉਂਸਲਰਸ ਵਾਲੀ, ਉਹ ਕੀ?
ਦੀ ਕੋਰਟ ਨੇ ਜਦੋਂ ਪ੍ਰੋਵੀਜ਼ਨ ਪੜ੍ਹੀ ਕਿ who can be the prescribed authority, ਤੋਂ ਦੋਨੋਂ ਧਿਰਾਂ ਦਾ ਇਹ ਸੀਗਾ ਕਿ ਜਿਹੜੀ ਪ੍ਰਸਕ੍ਰਾਈਬ ਅਥਾਰਟੀ ਨੇ ਪ੍ਰੀਜ਼ਾਈਡਿੰਗ ਆਫੀਸਰ ਲਗਾਇਆ ਔਰ ਨੋਮੀਨੇਟਿਡ ਵੋਟ ਲਗਾਇਆ ਹੈ, ਔਰ ਕੀਪਿੰਗ ਇਨ ਵਿਊ ਹੈ, ਕਿਉਂਕਿ ਉਹਦੇ ਚ ਸੈਕਸ਼ਨ ਚ ਲਿਖਿਆ ਹੋਇਆ ਹੈ ਕਿ he will not be entitled to vote, ਔਰ ਦੂਸਰਾ ਅਗਰ ਇਕੁਅਲ ਹੋ ਜਾਏਗਾ ਵੋਟਾਂ ਦਾ ਤਾਂ ਉਹ ਦੇ ਸਕਦਾ ਹੈ। ਤੋ ਅਸੀਂ ਕੋਰਟ ਨੂੰ ਦੱਸਿਆ ਕਿ ਉਹ ਤਾਂ ਹੁਣ ਨੋਮੀਨੇਟਿਡ ਕੋਲ ਹੈ ਹੀ ਨਹੀਂ ਪਾਵਰ, ਔਰ ਇਸੀ ਕਰਕੇ ਪ੍ਰਿਸਕ੍ਰਾਈਬ ਅਥਾਰਟੀ ਨੇ ਲਗਾਇਆ ਕਿ ਉਹ ਸਿਚੁਏਸ਼ਨ ਅਰਾਈਜ਼ ਹੀ ਨਾ ਹੋਏ, ਇਸ ਕਰਕੇ ਨੋਮੀਨੇਟਡ ਲਗਾਇਆ ਹੈ। ਪਰ ਕਿਤੇ ਪ੍ਰੋਵੀਜ਼ਨ ਦੇ ਵਿੱਚ ਕਨਫਿਊਜ਼ਨ ਸੀ ਕਿ ਸ਼ਾਇਦ ਉਹਦਾ ਰਾਈਟ ਹੈ, ਵਿਚ ਵੀ ਐਕਸਪਲੇਨ ਕਿ highcourt ਨੇ ਸੈਟ ਅਸਾਈਡ ਕਰ ਚੁੱਕੇ ਹੈ ਔਰ ਸੁਪਰੀਮ ਕੋਰਟ 'ਚ ਮਾਮਲਾ ਪੈਂਡਿੰਗ ਹੈ।
ਮਤਲਬ ਚੁਣਾਵ ਜਿਹੜਾ ਹੈਗਾ 6 ਤੱਕ ਹੀ ਮਤਲਬ ਮੰਨਿਆ ਜਾਏਗਾ?
ਹਲੇ ਅੱਜ ਤੱਕ 6 ਤੱਕ ਦਾ ਹੈਗਾ।
ਜੀ।
ਹਲੇ ਕੇਸ ਕੋਰਟ ਐਡਜਰਨ 23 ਤਰੀਕ ਨੂੰ ਕੀਤਾ ਹੈ, ਉਸ ਦਿਨ ਇਹ ਫੈਸਲਾ ਹੋਏਗਾ ਕਿ ਉਹ 6 ਵਾਲਾ ਮੰਨਿਆ ਜਾਏਗਾ ਜਾਂ ਕੋਈ ਹੋਰ ਕੋਰਟ ਡਾਇਰੈਕਸ਼ਨ ਦੇਗੀ ਜਾਂ ਕੋਈ ਹੋਰ ਰੀਕਨਸੀਡਰੇਸ਼ਨ ਹੋਏਗੀ।
ਸਰ, ਦੋਨੋਂ ਕੇਸ ਇਕੱਠੇ ਹੋਣਗੇ ਇੱਕ ਹੋਰ?
ਦੋਨੋਂ ਕੇਸ, ਉਹਦੇ ਨਾਲ ਹੀ ਦੂਸਰਾ ਕੇਸ ਵੀ ਲਗਾ ਦਿੱਤਾ ਹੈ। ਵਿੱਚ ਉਹਨਾਂ ਨੇ ਜਿਹੜਾ ਪੋਸਟਪੋਨ ਅੱਜ ਜਿਹੜੀ ਦੂਸਰੀ ਪਟੀਸ਼ਨ ਫਾਈਲ ਕੀਤੀ ਗਈ, ਉਹਦੇ ਵਿੱਚ ਜਿਹੜਾ second order prescribed authority cum deputy commissioner ਨੇ ਕੀਤਾ ਸੀ ਕਿ ਇਹ ਪੋਲ ਜਿਹੜੇ ਹੈ ਉਹ 6 ਫਰਵਰੀ ਨੂੰ ਐਡਜਰਨ ਕੀਤੇ ਜਾਂਦੇ ਹਨ, ਉਹਨਾਂ ਨੂੰ ਚੈਲੰਜ ਕੀਤਾ ਗਿਆ ਸੀ। ਜਿਹੜੀ ਮੈਕਸਿਮਮ ਆਰਗੂਮੈਂਟ ਪਟੀਸ਼ਨਰ ਸਾਈਡ ਦੀ ਰਹੀ, ਉਹ ਇਸ ਤੇ ਰਹੀ ਕਿ ਡਿਪਟੀ ਕਮਿਸ਼ਨਰ ਪ੍ਰਿਸਕ੍ਰਾਈਬਡ ਅਥਾਰਟੀ ਕੋਲ ਕੋਈ ਪਾਵਰ ਨਹੀਂ ਸੀ ਕਿ ਇਹਨੂੰ ਦੁਬਾਰਾ ਤੋਂ ਇਸ਼ੂ ਕਰ ਦੇ। ਇੱਕ ਵਾਰੀ ਉਹਨੇ ਇਸ਼ੂ ਕਰਤਿਆ ਤਾਂ ਉਸ ਤੋਂ ਬਾਅਦ ਉਹਦੀ ਕੋਈ ਜੁਰਿਸਡਿਕਸ਼ਨ ਨਹੀਂ ਬਣਦੀ। ਉਸ ਦੇ ਉੱਪਰ ਮੇਰੇ ਖਿਆਲ ਦੇ ਵਿੱਚ ਕੋਰਟ ਵਾਸ ਨਾਟ ਕਨਵਿੰਸਡ, ਕਿਉਂਕਿ ਪ੍ਰੋਵੀਜ਼ਨ ਜਿਹੜੀਆਂ ਪੜ੍ਹੀਆਂ ਗਈਆਂ ਕੋਰਟ ਚ ਮਿਊਨਿਸਪਲ ਕਾਰਪੋਰੇਸ਼ਨ ਐਕਟ ਦੀਆਂ, ਉਹ ਸਾਰੀ ਪਾਵਰ ਫਰਸਟ ਮੀਟਿੰਗ ਹੋਲਡ ਕਰਨ ਦੀ ਪ੍ਰਿਸਕ੍ਰਾਈਬਡ ਅਥਾਰਟੀ ਤੇ ਹੈ। ਦੂਸਰੀ ਸਾਈਡ ਦੀ ਆਰਗੂਮੈਂਟ ਇਹ ਸੀ ਕਿ ਮੀਟਿੰਗ ਦੀ ਵਿੱਚ ਹੋਈ ਜਾਂ ਨਹੀਂ ਹੋਈ, ਇਹ ਹਾਊਸ ਨੇ ਡਿਸਾਈਡ ਕਰਨਾ ਹੈ। ਜਦ ਇਹ ਕੁਐਸਚਨ ਆਇਆ ਤਾਂ ਜਦ ਕਿ ਪਹਿਲੀ ਜਦ ਨੋਟੀਫਿਕੇਸ਼ਨ ਹੋਈ ਸੀ, ਕਿਆ ਹਾਊਸ ਨੇ ਇਹ ਡਿਸਾਈਡ ਕੀਤਾ ਸੀ? Then ਬੋਥ ਦੀ ਪਾਰਟੀਆਂ ਨੇ ਕਿਹਾ ਕਿ ਨਹੀਂ, ਹਾਊਸ ਦੀ ਕੋਈ ਜੁਰਿਸਡਿਕਸ਼ਨ ਨਹੀਂ ਸੀ, ਉਹ ਤਾਂ ਪ੍ਰਿਸਕ੍ਰਾਈਬਡ ਅਥਾਰਟੀ ਤੇ ਸੀ। ਸੈਕੰਡ ਕੁਐਸਚਨ ਇਹ ਆਇਆ ਕਿ ਕਿਆ ਪ੍ਰਿਸਕ੍ਰਾਈਬ